ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪਰਿੰਗੜੀ, ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਿੰਦੇ ਦੇ ਕੋਲ ਆਇਆ। ਦੋਸਤੋ, ਸਾਰੇ ਆਪਣੇ ਭਰਾ ਜਾਣਦੇ ਹੀ ਆ ਵੀਰ ਬਿੰਦੇ ਨੂੰ, ਵਪਾਰ ਦਾ ਵੀਰ ਦਾ ਕੰਮ ਆ। ਪਸ਼ੂ ਰੂਟੀਨ ਦੇ ਵਿੱਚ ਵੀਰ ਲੈ ਕੇ ਆਉਂਦਾ, ਠੀਕ ਆ ਜੀ। ਤੇ ਅੱਜ ਵੀ ਤਕਰੀਬਨ 3 ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। 2 4 2 4 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ ਇਹਨਾਂ ਦੇ ਕਿੱਲੇ ਤੇ। ਹਰੀਕੇ ਪੱਤਣ ਤੋਂ ਸਿਰਫ 8-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਪਰਿੰਗੜੀ ਆ। ਨਾਲ ਲੱਗਦੇ ਪਿੰਡ ਪਨਗੋਟਾ, ਸੈਦਪੁਰ, ਨਦੌਰ, ਬੱਠੇ ਭੈਣੀ, ਇੱਧਰ ਵੱਡੀ ਕਿਰਤੋਵਾਲ, ਇਹ ਪਿੰਡ ਨੇੜੇ ਨੇੜੇ ਆ। ਪੱਟੀ ਵੀ ਇੱਥੋਂ 5-4 ਕਿਲੋਮੀਟਰ ਦੀ ਸਾਰੀ ਦੂਰੀ ਆ। ਪੂਰੀ ਗੱਲਬਾਤ ਕਰਾਂਗੇ। ਮਾਲ ਵੀਰ ਦਾ ਸਾਫ ਸੁਥਰਾ ਹੁੰਦਾ ਹੈ, ਸੋ ਕੋਈ ਵੀ ਆਪਣੀ ਭੈਣ, ਕੋਈ ਵੀ ਭਰਾ, ਕੋਈ ਬਜ਼ੁਰਗ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦਾ। ਪਰਿਵਾਰ ਸਮੇਤ ਆਓ, ਜਿਹੜੇ ਮੇਰੇ ਭਰਾ ਨੂੰ ਪਰਖ ਆਉਂਦੀ ਆ, ਤਸੱਲੀ ਆਉਂਦੀ ਆ ਕਰਨੀ, ਉਹ ਨਾਲ ਆ ਜਾਓ, ਠੀਕ ਆ ਜੀ। ਜੋ ਦੁੱਧ ਦੱਸਿਆ ਜਾਊਗਾ ਉਹਨੇ ਦੁੱਧ ਦੀ ਆਪਦੀ ਤਸੱਲੀ ਬਿਲਕੁਲ ਇੱਕ ਟਾਈਮ ਚੋਕੇ ਕਰ ਲਓ, ਦੋ ਟਾਈਮ ਚੋਕੇ ਕਰ ਲਓ। ਆ ਦੂਗਾ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ 19 ਨਵੰਬਰ, ਸਮਾਂ ਦੋਸਤੋ ਕੋਈ ਸ਼ਾਮ ਦੇ 3 ਵਜੇ ਦਾ। ਮਾਲ ਸਾਰਾ ਹੀ ਸੋਇਆ ਸਵਾਇਆ ਤੇ ਤਿੰਨੇ ਵਹਿੜਾਂ ਸੂਈਆਂ ਨੇ, ਤਿੰਨਾਂ ਮਗਰ ਹੀ ਵੱਛੀਆਂ।
ਤਿੰਨਾਂ ਮਗਰ।
ਕਰਦੇ ਆ ਪੂਰੀ ਗੱਲਬਾਤ। ਬਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਿੰਦਿਆ, ਠੀਕ ਠਾਕ ਆ?
ਚੜ੍ਹਦੀ ਕਲਾ ਵੀਰ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਵੀਰ ਜੀ।
ਲੈ ਵੀ ਆ ਗਿਆ ਵੀਰ ਬਿੰਦਾ ਤੇ ਛਾ ਗਿਆ ਵੀਰ ਬਿੰਦਾ।
ਹਾਂਜੀ ਹਾਂਜੀ।
ਹੋਰ?
ਚਲੋ ਵਧੀਆ ਮਾਲ ਵੀਰ ਜੀ, ਉਦੋਂ ਵਿਕ ਜਾਂਦਾ ਮਾਲ ਆਪਣਾ।
ਹਾਂ।
ਪਰਸੋਂ ਵੀਡੀਓ ਪਾਈ ਸੀ।
ਹਾਂਜੀ।
ਤਿੰਨਾਂ ਹੀ ਪਾਈ, ਤਿੰਨੇ ਮਾਲ ਸੇਲ ਹੋ ਗਿਆ ਉਦੋਂ ਹੀ।
ਤਿੰਨ ਵਹਿੜਾਂ ਉਦੋਂ ਦਿਖਾਈਆਂ ਆਪਾਂ।
ਹਾਂ, ਤਿੰਨ ਹੀ ਉਦੋਂ ਦਿਖਾਈਆਂ ਸੀ।
ਠੀਕ ਆ।
ਤੇ ਤਿੰਨ ਹੀ ਅੱਜ, ਤਿੰਨਾਂ ਮਗਰ ਵੱਛੀਆਂ, ਤਿੰਨਾਂ ਮਗਰ ਵੀ।
ਠੀਕ ਆ ਜੀ।
ਮਾਲ ਸੁਥਰਾ ਸਾਰਾ ਹੀ।
ਬਾਕੀ ਮੈਨੂੰ ਤਾਂ ਵੀ ਖਰੀਦਦਾਰ ਜਿਹੜੇ ਆਪਣੇ ਭੈਣ ਭਰਾ ਉਹ ਵੀ ਖੁਸ਼ ਹੁੰਦੇ ਆ, ਮਾਲ ਵੀ ਇੱਕ ਪੜਤੇ ਵਾਲਾ ਹੁੰਦਾ, ਜਾਇਜ਼ ਹੁੰਦਾ।
ਹਾਂਜੀ, ਪਰਤੇ ਬਿਲਕੁਲ ਪਰਤੇ ਹੀ ਹੁੰਦਾ ਮਾਲ ਆ।
ਹਾਂਜੀ।
ਹਾਂਜੀ, ਇਹ ਚੱਕਰ ਵੀਰ ਜੀ।
ਤੇ ਬਾਕੀ ਚਵਾਈਆਂ ਕਈ ਵਾਰ ਇੱਥੇ ਆਣ ਕੇ ਸੌਦਾ ਕਰਦੇ ਜਾਂ ਮਤਲਬ ਆਨਲਾਈਨ ਹੀ ਕਰਦੇ?
ਇੱਕ ਨੰਬਰ ਚੋਣ ਨੰਬਰ 1 ਵੀਰ ਜੀ, ਸਾਰਾ ਕਮਾਲ ਹੋਊਗਾ। ਨਹੀਂ ਵੀਰ ਜੀ, ਉਤਰੇ ਮੰਗਾ ਡੰਗਰ, ਹਜੇ ਤੱਕ ਲਾਮਾ ਨਹੀਂ ਆ ਗਿਆ, ਕਿਰਪਾ ਕਰ ਵੀ ਮਾਲਕ ਦੇ ਵਾਸੀ ਹੈ ਵੀਰ ਜੀ।
ਹਾਂ, ਵਿਸ਼ਵਾਸ ਤੇ ਮੰਗਾ ਲੈਂਦੇ ਆ।
ਵੀ ਹੁਣ ਵੀਰ ਜੀ ਮਾਲ ਚੰਗਾ ਲਿਆ ਕਿ ਕੰਮ ਗਲਤੀ ਹੋ ਸਕਦਾ ਕਿ ਹੁਣ ਆਪ ਸੋਚ ਸਮਝ ਕੇ ਲਈਦਾ ਸਾਰਾ ਉਹ ਕਰ ਕਤਰ ਕੇ, ਪਤਾ ਨਹੀਂ ਡੰਗਰ ਪਰ ਕੀ ਕੀ ਨਿਕਲ ਆਉਣਾ ਵੀਰ ਜੀ।
ਬਿਲਕੁਲ ਬਿਲਕੁਲ। ਹਾਂ, ਵਿੱਤ ਪਾਰ। ਬਿਲਕੁਲ ਜੀ ਬਿਲਕੁਲ।
ਹਾਂ, ਆਪਦਾ ਆਖਦੇ ਮਾਲ ਚੰਗਾ ਲਈਏ ਆਪਾਂ ਵੇਚਣਾ ਗਾੜੀ, ਨਾ ਹੀ ਕੋਈ ਲਾਮਾ ਹੋਵੇ ਭੈਣ ਭਰਾਵਾਂ ਵੱਲੋਂ ਕਿਸੇ ਵੱਲੋਂ ਕਿਸੇ ਵੱਲੋਂ।
ਸਹੀ ਹੈ। ਬਿਲਕੁਲ ਬਿਲਕੁਲ। ਲਓ ਵੀ ਸਾਫ ਸੁਥਰਾ ਕੰਮ ਆ ਵੀਰ ਬਿੰਦੇ ਦਾ।
ਹਾਂਜੀ।
ਚਲੋ ਬਾਕੀ ਵੀਰ ਦਾ ਵਪਾਰ ਦੇ ਵਿੱਚ ਵੀ ਤਜਰਬਾ ਕਾਫੀ ਟਾਈਮ ਤੋਂ, ਚਲੋ ਵਪਾਰ ਦਾ ਕੰਮ ਵੀ ਕਰਦੇ ਆ ਰਹੇ ਆ।
ਹਾਂਜੀ।
ਤੇ ਨਾਲੇ ਵਿਸ਼ਵਾਸ ਤੇ ਦੁਨੀਆ ਕਾਇਮ ਆ, ਠੀਕ ਆ ਜੀ। ਕੋਈ ਭੈਣ ਭਰਾ ਚਲੋ ਵਿਸ਼ਵਾਸ ਕਰਕੇ ਕੋਈ ਚੀਜ਼ ਲਿਜਾਂਦਾ ਤੇ ਵਿਸ਼ਵਾਸਘਾਤ ਨਹੀਂ ਹੁੰਦਾਗਾ।
ਹਾਂਜੀ।
ਕੋਈ ਵੀਰ ਆਨਲਾਈਨ ਵੀ ਸੌਦਾ ਕਰਦਾ। ਪੂਰੀ ਗੱਲਬਾਤ ਕਰਾਂਗੇ। ਤਿੰਨ ਵਹਿੜਾਂ ਨੇ, ਕੱਲੀ ਕੱਲੀ ਵਹਿੜ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਸ਼ੁਰੂਆਤ, ਲੈਂਦੇ ਹਾਂ ਵਧੇਰੇ ਡਿਟੇਲ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਆਜੋ ਜੀ। ਲੈ ਵੀ ਵੀਰ ਬਿੰਦੇ, ਸ਼ੁਰੂਆਤ ਇਸੇ ਵਹਿੜ ਤੋਂ ਕਰ ਲਾ।
ਹਾਂਜੀ ਹਾਂਜੀ ਵੀਰ ਜੀ।
ਨਾਲੇ ਮੈਨੂੰ ਲੱਗਦਾ ਵੀ ਅੱਜ ਇਹ ਨਹੀਂ ਦੱਸਣਾ ਪੈਣਾ ਵੀ ਇਹਦੇ ਮਗਰ ਵੱਛਾ ਵੱਛੀ ਹਨਾ।
ਨਹੀਂ ਨਹੀਂ ਵੀਰ, ਸਭ ਇੱਕੋ ਹੀ ਅੱਜ ਕੀ ਵੈਰਾਈਟੀਆਂ, ਤਿੰਨੇ ਵੱਛੀਆਂ ਲੱਭ ਕੇ ਲਿਆਂਦੀਆਂ ਵੀਰ ਜੀ।
ਲੈ ਵੀ ਤਿੰਨੇ ਵੱਛੀਆਂ ਵਾਲੀਆਂ ਲਿਆਂਦੀਆਂ ਵਹਿੜਾਂ ਗਾਵਾਂ।
ਤਿੰਨੇ ਵੱਛੀਆਂ ਪਹਿਲੀ ਵਾਰੀ ਮਿਲਿਆ ਵੀਰ ਜੀ ਕੰਮ ਯਾਰ ਕੀ।
ਚਲੋ ਚੰਗੀ ਗੱਲ ਆ। ਗਾਂ ਭਰਾ ਕੋਈ ਚਲੋ ਇੱਕ ਇੱਕ ਨਾਲ ਦੋ ਲੈ ਕੇ ਜਾਣ ਹਨਾ।
ਹਾਂਜੀ, ਇਹ ਨਾ ਦੋ ਰਲ ਜਾਣੀਆਂ ਨਾ ਵੀਰ ਜੀ।
ਬਿਲਕੁਲ। ਤੇ ਬਿੰਦੇ ਸ਼ੁਰੂਆਤ ਇੱਥੋਂ ਕਰ ਲਾ।
ਹਾਂਜੀ, ਇਹ ਕਰ ਲਓ ਵੀਰ ਜੀ।
ਇਹ ਵੈੜ ਦਾ ਵੀਰੇ ਵੇਰਵਾ ਦੇ ਦੇ ਪੂਰਾ।
ਵੀਰ ਜੀ, ਇਹ ਹੁਣ ਤੇ ਤੀਜਾ ਸੂਆ ਵੀ ਹੋ ਸਕਦਾ, ਦੂਜਾ ਤੀਜਾ ਵੀਰ ਸੂਆ ਹੋ ਗਿਆ ਇਹਦਾ।
ਠੀਕ ਹੈ ਜੀ।
ਹੁਣ ਆਪਾਂ ਕਹਦੇ ਦੂਜਾ ਵੀਰ ਜੀ ਤੀਜਾ ਹੋ ਸਕਦਾ ਜੀ ਇਹਦਾ।
ਠੀਕ ਆ।
ਹੁਣ ਆਪਾਂ ਮਾਲ ਲਿਆ ਵੀਰ ਜੀ ਆਪਣਾ, ਉਹ ਵੀਰ ਸਭ ਸਮਝ ਲਾਉਣੀ ਆ ਆਪਦੀ ਵੀਰ ਜੀ।
ਵੀ ਕੋਈ ਦੂਜਾ ਲਾਵੇ, ਕੋਈ ਤੀਜਾ ਲਾਵੇ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰ ਜੀ ਅੱਜ ਇਹਨੂੰ 5 ਦਿਨ ਹੋ ਗਏ ਵੀਰ ਜੀ, ਇਹਨੂੰ 5 ਦਿਨ ਹੋ ਗਏ ਜੋ।
5 ਦਿਨ ਹੋ ਗਏ ਅੱਜ। ਲਓ ਜੀ, ਵੱਛੀ ਮਗਰ ਆ। ਵੈਸੇ ਤਿੰਨੇ ਵੱਛੀਆਂ ਨੇ।
ਹਾਂਜੀ ਹਾਂਜੀ
ਵੱਛੀ ਇੱਕ ਵਾਰੀ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਾਂਗੇ। ਰੰਗ ਰੁੰਗ ਪੂਰਾ ਵਧੀਆ ਵੱਛੀ ਦਾ ਮਗਰ।
ਹਾਂਜੀ।
ਆਹ ਬੱਚਾ ਜੇ 5 ਕੁ ਦਿਨਾਂ ਦੀ ਸੂਈ ਹੈ ਤਾਂ ਬਿੰਦੇ ਬੌਲਾ ਕੋਈ ਕੱਚਾ ਦੁੱਧ ਕਿੰਨਾ ਇਸ ਵਕਤ?
ਹੁਣ ਵੀਰ ਜੀ 11 12 ਕਿਲੋ ਜੀ ਹਲੇ।
11 12 ਕਿਲੋ।
ਹਾਂਜੀ ਥੱਲੇ ਥੱਲੇ ਵੀਰ ਜੀ ਇੱਕ ਨੰਬਰ ਵੀਰ ਜੀ, ਉਹ ਚੋਣ ਆ ਵੀਰ ਜੀ, ਮਾੜਾ ਡੰਗਰ ਲਾਮਾ ਨਾ ਹੋਊ ਵੀਰ ਜੀ, ਪੂਰ ਛੱਟੇ ਦਾ ਕੋਈ ਨਾ ਹੋਵੇ ਜੀ, ਨਾ ਥਣ ਵੱਧ ਘੱਟ ਦੀ ਗਰੰਟੀ ਆਪਣੀ ਵੀਰ ਜੀ।
ਚਵਾਈ ਚਬੂਈ ਦੀ ਫਿਰ ਉਹੀ ਗੱਲ ਸਾਫ਼। ਆਹ ਦੇਖੋ ਜੀ। ਠੀਕ ਆ, ਬਾਕੀ ਧੀਰੀ ਧੂਰੀ ਬਹੁਤ ਆ ਹਨਾ।
ਵੀਰ ਜੀ ਜਿੱਦਾਂ ਨਾ ਕੋਈ ਵੰਗਾ ਪਾਉਣਾ ਡੰਗਰ ਕਿਹੋ ਵੰਗਾ ਲੈਂਦਾ ਕੋਈ, ਸਾਰੇ ਤਿੰਨੇ ਜੋਤਰਾਂ ਹੀ ਮਿਲਦੀਆਂ ਵੰਗੇ ਬਗੈਰ ਸਾਰੀਆਂ।
ਠੀਕ ਆ, ਠੀਕ ਆ।
ਹਾਂਜੀ ਵੀਰ ਜੀ।
ਤੇ ਚਵਾਈ ਦੋਸਤੋ ਬਿਲਕੁਲ ਇੱਕ ਨੰਬਰ ਆ,
ਵੀ ਇੱਕ ਨੰਬਰ ਚੋਣ ਵੱਧ ਵੀਰ ਜੀ ਉਗਾਣ ਮੋਗੇ ਰਕੋ ਸਾਰੇ ਕੋ।
ਠੰਡੀ ਮਿੱਠੀ ਤੇ ਮੁੱਠੀ ਮੁੱਠੀ ਵਾਲਾ ਥਣ।
ਹਾਂ ਵੀਰ ਜੀ, ਇਹਦਾ ਖਰਚੋ।
ਬਾਹਰ ਖੋਲ ਕੇ ਤਸੱਲੀ ਨਾਲ ਚੈੱਕ ਕਰਾਉਣੇ ਆ। ਥੋੜੇ ਜਿਹਾ ਸੂਸਵਾ ਦੇ ਵਿੱਚ ਆ ਪਸ਼ੂ, ਕਿਉਂਕਿ ਤਾਜ਼ੇ ਸੂਏ ਆ ਤੇ ਇੱਕ ਵਾਰੀ ਪਸ਼ੂ ਥੋੜੀ ਤਹਿ ਤੂ ਜੀ ਲਾ ਜਾਂਦੇ ਆ, ਇੱਕ ਸਿਆਲੀ ਦਿਹਾੜੀਆਂ ਨੇ।
ਹਾਂਜੀ
ਉਹ ਮੇਰੇ ਵੀਰ ਚਲੋ ਸਾਰੇ ਸਿਆਣੇ ਆ, ਉਹਨਾਂ ਨੇ ਆਪਦਾ ਹਰੇਕ ਭਰਾ ਨੇ ਆਈਡੀਆ ਲਾ ਹੀ ਲੈਣਾ ਹੁੰਦਾ ਚੀਜ਼ ਵੇਖ ਕੇ। ਰੰਗ ਬਲੈਕ ਆ, ਜਰਸੀ ਦਾ ਕ੍ਰੋਸ ਅੰਗ ਜਿਹਾ, ਠੀਕ ਆ। ਆਹ ਦੇਖੋ ਅਡਰ ਬਿਲਕੁਲ ਕੰਪੈਕਟ, ਕੋਈ ਟੁੱਟਵਾਂ ਚੱਡਾ ਨਹੀਂਗਾ, ਕੰਪੈਕਟ ਅਡਰ ਦੇ ਵਿੱਚ। ਸੋ 12 ਕਿਲੋ ਦੁੱਧ 5 ਦਿਨਾਂ ਦੀ ਸੂਈ ਦੇ ਥੱਲੇ। ਬਾਕੀ ਥਣ ਥੂਣ ਦਾ ਸਾਈਜ਼ ਚੰਗਾ, ਸ਼ੇਪ ਚੰਗੀ ਆ, ਠੀਕ ਆ ਜੀ। ਆਹ ਦੇਖੋ ਲੇਵੇ ਦੀ ਬਣਤਰ ਕਰੋ ਚੈੱਕ, ਠੀਕ ਆ ਜੀ। ਬਾਕੀ ਨਾੜਾਂ ਨੂੜਾਂ ਵੇਨਸ ਵੂਨਸ ਲੇਵੇ ਦੇ ਉੱਪਰ ਚੰਗੀਆਂ ਨੇ। ਹਾਈਟ ਕੱਦ ਵੀ ਸੋਹਣਾ, ਬਾਕੀ ਲੰਬਾਈ ਲੰਬੂਈ ਬੈਠ ਦੀ ਚੰਗੀ ਆ, ਠੀਕ ਆ ਜੀ।
ਹਾਂਜੀ।
ਸੋ ਸਭ ਤੋਂ ਮੇਨ ਗੱਲ ਆ ਦੋਸਤੋ, ਚਲੋ ਚਵਾਈ ਪਸਮਾਈ ਦਾ ਪਸ਼ੂ ਇੱਕ ਨੰਬਰ ਹੋਵੇ, ਚਵਾਈ ਪਸਮਾਈ ਦੀ ਇੱਕ ਨੰਬਰ ਆ ਤੇ ਉੱਤੋਂ ਵੀ ਕਰਮਾਂ ਵਾਲੀ ਪੂਰੀ ਚਮਕ ਦਮਕ ਵਾਲੀ ਆ।
ਹਾਂਜੀ ਹਾਂ, ਚੌਂਕ ਪੂਰੀ ਵੀਰ ਜੀ। ਇਹ ਠੰਡੀਆਂ ਧੀਰੀਆਂ ਬਹੁਤ ਜ਼ਿਆਦੀਆਂ, ਭਾਵੇਂ ਇਸ ਤਰ੍ਹਾਂ ਬਿਠ ਲਓ ਵੀਰ ਜੀ, ਨਾ ਕੋਈ ਵੰਗਾ ਲੈਣਾ, ਕੁਛ ਨਹੀਂ ਲੈਣਾ ਇਹਨਾਂ ਨੇ ਵੀਰ ਜੀ।
ਆਹ ਲੈ ਵੀ, ਆਹ ਲਓ ਜੀ।
ਚੋਣ ਇੱਕ ਨੰਬਰ ਸਾਰਾ ਕੁਝ ਵੀਰ ਜੀ ਮਾਲ ਆਪਣਾ, ਕੋਈ ਵੰਗੇ ਵੰਗੇ ਦੀ ਲੋੜ ਨਹੀਂ, ਛੇੜ ਛੜਾਉ ਉਹ ਚੱਕਰ ਹੈਗਾ ਵੀਰ ਜੀ।
ਠੀਕ ਹੈ ਭਰਾ, ਠੀਕ ਆ। ਹਾਂ, ਬਾਕੀ ਥਣਾਂ ਥੁਣਾ ਦੀ ਬੜੀ ਸਾਫ਼ ਹੈ ਕਰਮ ਵਾਲੀ, ਕੋਈ ਵਾਧੂ ਘਾਟੂ ਨਿਸ਼ਾਨ ਨਹੀਂ ਹੈਗਾ।
ਉਹ ਵੀਰ ਜੀ ਪਹਿਲੇ ਨੰਬਰ ਤੇ ਵੀਰ ਜੀ ਸਭ ਤੋਂ ਜ਼ਿਆਦਾ ਥਣ ਲੱਗੀਦਾ ਵੀਰ ਜੀ।
ਹਾਂ
ਥਣ ਸਾਰੇ ਮੰਗਦੇ, ਭੈਣ ਭਰਾ ਮੰਗਦੇ, ਥਣ ਚੰਗਾ ਵੀਰ ਜੀ, ਚੋਣ ਚੰਗੇ ਡੰਗਰ ਹੋਵੇ ਨਾ, ਦੁੱਧ ਘੱਟ ਵੀ ਚੱਲ ਜਾਂਦਾ ਕਿਲੋ ਵੀਰ ਜੀ ਦੁੱਧ ਲਈ।
ਹਾਂ ਹਾਂ, ਆਪਾਂ ਬਿੰਦਿਆ ਪਹਿਲਾਂ ਵੀ ਜ਼ਿਕਰ ਕਈ ਵਾਰ ਕੀਤਾ ਵੀ ਜ਼ਿਆਦਾਤਰ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ।
ਹਾਂਜੀ, ਸਭ ਤੋਂ ਜ਼ਿਆਦਾ ਵੀਰ ਜੀ ਥਣਾਂ ਦੀ ਹੁੰਦਾ ਸਭ ਤੋਂ ਜ਼ਿਆਦਾ, ਤੇ ਥਣ ਨਿਕਲ ਲੈਣਾ ਨੀ ਵੀਰ ਜੀ, ਜਦੋਂ ਆਪਣਾ ਮਾਲ ਵੀਰ ਜੀ ਵਧੀਆ ਹੁੰਦਾ ਸਾਰਾ ਹੀ, ਸਾਰੇ ਭੈਣ ਭਰਾ ਖੁਸ਼ ਹੁੰਦੇ ਵੀਰ ਜੀ, ਬਹੁਤ ਆਉਂਦੇ ਫੋਨ ਕਰਦੇ ਜਵਾਰੇ।
ਹਾਂਜੀ ਹਾਂਜੀ, ਲਓ ਜੀ, ਠੀਕ ਆ ਜੀ। ਸੋ ਭੈਣ ਚ ਹੋਵੇ, ਭਰਾ ਚ ਹੋਵੇ, ਬਜ਼ੁਰਗ ਚ ਹੋਵੇ, ਬੱਚਾ ਚ ਹੋਵੇ, ਠੀਕ ਆ ਜੀ।
ਹਾਂਜੀ, ਜਿਹੜਾ ਮਰਜ਼ੀ ਚੋਵੇ ਵੀਰ ਜੀ, ਚੋਣ ਨਾ ਵੀਰ ਜੀ ਮਾਲ ਡੰਗਰ ਹੋਊ ਆਪਣਾ
ਚਲੋ ਇਹੋ ਜਿਹੇ ਪਸ਼ੂ ਆਪਾਂ ਗੱਲ ਕਰਦੇ ਫੱਟੀ ਪੀੜੀ ਡਾਹ ਕੇ ਚੋਣ ਵਾਲੇ ਆ।
ਵੀਰ ਜੀ, ਇੱਕ ਨੰਬਰ ਵੀਰ ਜੀ। ਉਹ
ਤੇ ਇਹ ਬਿੰਦੇ ਵੀਰ ਕਿੰਨੇ ਦਾ ਗਿਫਟ ਦੇ ਰਹੇ ਆ ਭੈਣਾਂ ਭਰਾਵਾਂ ਨੂੰ?
ਵੀਰ ਜੀ ਉਤਨਾ 50,000 ਦੇਣਾ ਹੈ, ਔਰ ਵੀਰ ਜੀ ਨੇ ਆਪਾਂ ਮਾਲ ਸੂਤਰ ਲੈਣਾ, ਘਰੋਂ ਤੋਂ ਫਿਰ ਕੇ ਮਾਲ ਲਈਦਾ ਵੀਰ ਜੀ, ਉਹ ਕੰਮ ਨਹੀਂ ਹੈਗਾ ਵੀਰ ਜੀ, ਆਪਾਂ ਮੁੱਲ ਕੱਟਿਆਂ ਕੱਟੇ ਬੰਨੀ ਬਹੁਤ ਨਹੀਂ ਕੰਮ ਕਰਨਾ ਵੀਰ ਜੀ।
ਆਹ ਬਿਲਕੁਲ ਆ ਸਹੀ ਹੈ।
ਇਹ ਵੀਰ ਜੀ ਭਾਵੇਂ ਪੂਰੇ ਵੀਰ ਜੀ 45,000 ਦੀ ਪਹੁੰਚ ਕਰਨੀ 100 ਕਿਲੋਮੀਟਰ ਤੱਕ ਵੀਰ ਜੀ ਦੀ, ਕੋਈ 50 ਕੋਈ 55 ਮੁੱਲ ਨਹੀਂ ਕਰਨਾ, 45,000 ਦੀ ਪਹੁੰਚ ਕਰ ਦੇਣੀ ਵੀਰ ਜੀ।
45,000 ਵੀ 100 ਕਿਲੋਮੀਟਰ ਤੱਕ ਘਰੇ ਪਹੁੰਚਾ ਦਾਂਗੇ।
ਹਾਂ, ਘਰੇ ਪਹੁੰਚਾਵਾਂ ਵੀਰ ਜੀ, ਲਵਾ ਕੇ ਚਵਾ ਕੇ ਫਿਰ ਆਈਦਾ ਵੀਰ ਜੀ, ਉਹ ਕੰਮ ਨਾ ਹੋ ਵੀਰ ਜੀ।
ਠੀਕ ਆ, ਠੀਕ ਆ ਭਰਾ।
ਹਾਂਜੀ, ਇਹਦੇ ਡੱਬੀ ਵੱਛੀ ਪਰਲੇ ਬੰਨੇ ਵੇਖ ਲਓ।
ਲਓ ਵੀ ਡੱਬੀ ਵੱਛੀ ਆ, ਵੱਛੀ ਵੀ ਖੜ ਗਈ ਹੈ ਪ੍ਰੋਪਰ, ਤੁਸੀਂ ਦੇਖ ਲਓ।
ਹਾਂ, ਵੱਛੀ ਡੱਬੀ ਮਾਰਾ ਨਾੜੂਆ ਨਾਲ ਜੋ ਚੈੱਕ ਕਰ ਲਓ ਭਾਵੇਂ ਕਰਾਉਣਾ ਹੋਵੇ ਤਾਂ ਭਾਵੇਂ।
ਚਲੋ ਮੇਰਾ ਭਰਾ ਕੋਈ ਸ਼ੌਂਕ ਨਾਲ ਤਿਆਰ ਕਰੂਗਾ, ਵੱਛੀ ਦੇ ਨਾਲ ਨਾੜੂਆ, ਸੁੱਕਾ ਨਾੜੂਆ ਵੀ ਦਿਖਾਈ ਦੇ ਰਿਹਾ।
ਹਾਂ ਹਾਂ, ਇਹ ਨਾਲ ਚੋ
ਤੇ ਵਹਿੜ ਚੰਗੀ ਹੈ, ਸਿਰਫ 45,000 ਦੀ, 45,000 ਦੀ ਘਰ ਤੱਕ ਪਹੁੰਚ।
ਹਾਂ ਪਹੁੰਚ ਵੀਰ ਜੀ ਇਹਦੀ।
ਮੇਰਾ ਵੀਰ ਲੁੱਟੋ ਮੇਲਾ। ਇਧਰ ਸੈਕਿੰਡ ਨੰਬਰ ਤੇ ਦਿਖਾ ਦਿੰਨੇ ਆ, ਇਹ ਵੀ ਵਹਿੜ ਗਾਂ ਵੀਰ ਬਿੰਦੇ ਕੀ ਵੇਰਵਾ ਜੇ?
ਹਾਂਜੀ, ਇਹ ਵੀ ਵੀਰ ਜੀ ਦੂਜੇ ਤੀਜੇ ਹੋ ਸਕਦੀ ਵੀਰ ਜੀ ਵੀ ਆਪਣੇ।
ਦੂਜੇ ਤੀਜੇ, ਠੀਕ ਆ, ਦੂਜੇ ਤੀਜੇ ਆਪਦੀ ਕੋਈ ਸਮਝ ਲਾਵੇ।
ਹਾਂਜੀ ਵੀਰ ਜੀ।
ਅੱਜ ਦਿਨ ਇਹਨੂੰ ਕਿੰਨੇ ਹੋ ਗਏ ਆ?
ਹਾਂਜੀ, ਇਹਨੂੰ ਵੀ 3 ਦਿਨ ਹੋ ਗਏ ਜਿਹਨੂੰ, ਆਹ ਨਾੜੂਆ ਨਾਲ ਵੱਛੀ ਦੇ ਵੀਰ ਜੀ ਸਾਹਮਣੇ ਵੱਛੀ
ਮੈਨੂੰ ਲੱਗਦਾ ਬਿੰਦੇ ਅੱਜ ਥਣ ਥੁਣ ਲੇਵੇ ਤੇ ਇੱਕੋ ਜਿੱਕੇ ਲੈ ਆਂਦੇ ਸਾਰੀਆਂ ਦੇ।
ਵੀਰ ਜੀ। ਇੱਕੋ ਹੀ ਭੈਣਾਂ ਲੱਗਦੀਆਂ ਵੀਰ ਜੀ, ਭੈਣਾਂ ਕੱਢੀਆਂ ਨਹੀਂ ਹੁੰਦੇ, ਭੈਣ ਲੱਭ ਕੇ ਲਿਆਂਦੀਆਂ, ਇੱਕੋ ਘਰੇ ਦੋ ਭੈਣਾਂ ਵਿਆਹੀਆਂ, ਉਹ ਗੱਲ ਅੱਜ ਵੀਰ ਜੀ।
ਆਹ ਲੈ ਵੀ ਹੈ
ਹਾਂਜੀ ਇਹ ਚੱਕਰ ਜੋ ਰੱਬੀ ਸਾਗ ਹੁੰਦੇ ਵੀਰ ਜੀ, ਕਿਤੇ ਕਰਮਾਨੇ ਹੁੰਦੇ ਜੋ।
ਬਸ ਬਸ ਬਸ।
ਜੇ ਸਾਰੀਆਂ ਦੇ ਥਣ ਵੇਖੋ ਵੀਰ ਜੀ।
ਮੈਂ ਅੱਗੇ ਆਖਤਾ ਵੀ ਨੋਕ ਵਾਲੇ ਥਣ ਤੇ
ਸਾਰੀਆਂ ਗਾਵਾਂ ਦੇ ਨੋਕ ਵਾਲੇ ਆ। ਇਹ ਇੱਕੋ ਘਰੋਂ ਆਈਆਂ ਭੈਣਾਂ ਦੋਵੇਂ।
ਇਹਦੀ ਆ ਵੱਛੀ ਆ।
ਇਹਦੀ ਆ ਵੱਛੀ ਵੀਰ ਜੀ, ਨਾੜੂਆ ਨਾਲ ਚ ਵੇਖ ਲਓ ਵੀਰ ਜੀ।
ਨਾੜੂਆ ਨਾਲ।
ਅੱਜ ਤੀਜਾ ਦਿਨ ਚੋਏ ਦਾ।
ਲਓ ਜੀ, ਤੀਜਾ ਦਿਨ ਆ,
ਆਹ ਵੇਖ ਲਓ ਨਾੜੂਆ ਨਾਲ ਚੋ।
ਆ ਲਓ ਜੀ।
ਇਹਨਾਂ ਕੋਈ ਆਖੇ ਉਤਰਾ ਖੀਦਾ ਝੂਠ ਮਾਰ ਦਿੰਦੇ ਆ।
ਲੈ ਵੀ ਵੱਛੀ ਇਹਦੇ ਮਗਰ ਆ।
ਹਾਂ।
ਤੇ ਬੱਚਾ ਵੀ ਖੂਬਸੂਰਤ ਆ।
ਹਾਂ।
ਵਹਿੜ ਵੀ ਚੰਗੀ ਆ। ਤੇ ਬਿੰਦੇ, ਕੋਈ ਬੌਲੇ ਦੀ, ਕੋਈ ਕੱਚੇ ਦੁੱਧ ਦੀ ਕੀ ਸਥਿਤੀ ਹੈ?
ਬੱਚੀਆਂ ਇਹਦੀ ਵੀਰ ਜੀ ਹੁਣ 12 ਤੋਂ 13 ਕਿਲੋ ਬੋਲਾ ਜੀ ਥੱਲੇ ਇਹਦੇ।
12 13 ਕਿਲੋ।
ਹਾਂਜੀ, 12 13 ਕਿਲੋ ਹੋਣ ਵਾਲਾ ਜਿਹੜਾ ਹਾਜ਼ਰਾ। ਇਹ ਚੱਕਰ ਚ ਵੀਰ ਜੀ।
ਲੈ ਵੀ ਹੁਣ ਦੋਸਤੋ ਵਾਰੀ ਵਾਰੀ ਨਹੀਂ ਪੁੱਛਾਂਗੇ ਵੀ ਚਵਾਈ ਪਸਮਾਈ ਤੁਹਾਨੂੰ ਸਾਰੇ ਡੰਗਰਾਂ ਦੀ, ਸਾਰੇ ਪਸ਼ੂਆਂ ਦੀ ਦੱਸਦੀ ਆ, ਠੀਕ ਆ ਜੀ।
ਵੀਰ ਇੱਕ ਨੰਬਰ ਚਵਾਈ, ਕੋਈ ਲੋੜ ਨਹੀਂ ਆਪਾਂ ਨੂੰ ਖੇਡਣ ਦੀ। ਹਾਂਜੀ।
ਚੋਣ ਚਵਾਈ ਦਾ ਲਾਂਭਾ ਨਹੀਂ ਆਉਂਦਾ ਚਲੋ।
ਨਾ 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 ਨਾ।
ਬਾਕੀ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਆਣ ਕੇ ਵੀਰ ਬਿੰਦੇ ਦੇ ਘਰੋਂ ਚਾਹ ਪਾਣੀ ਛਕੋ, ਜਲ ਪਾਣੀ ਛਕੋ, ਨਾਲੇ ਤਸੱਲੀ ਕਰਕੇ
ਤੇ ਹਾਂਜੀ। ਹਾਂਜੀ। ਠੰਡੇ ਤੋਂ ਪੀ ਕੇ ਜਾਓ ਨਾਲੇ।
ਆ, ਨਾਲੇ ਤਸੱਲੀ ਕਰੋ।
ਵੀਰ ਜੀ ਕੋਈ ਆਉਂਦਾ ਨਹੀਂ, ਪਹਿਲੀ ਗੱਲ ਤੇ ਬਾਪੂ ਦੀ ਕਿਰਪਾ ਹੀ ਨਹੀਂ ਇਹਦੀ ਆ ਤੇ ਬਾਹਰ ਦੇ ਡੰਗਰ ਤੁਰ ਜਾਂਦੇ ਸਾਰੇ ਵੀਰ ਜੀ।
ਹਾਂ। ਚਲੋ ਗੱਲ ਤਬਾਰ ਦੀ ਬਿੰਦੇ ਆਪਾਂ ਸਟਾਰਟਿੰਗ ਤੇ ਵੀ ਕੀਤੀ ਆ ਵੀ ਤਬਾਰ ਦੇ ਵੀ ਦੁਨੀਆ ਬੜੀ ਕਾਇਮ ਆ।
ਨਹੀਂ ਨਹੀਂ, ਵਧੀਆ ਵਧੀਆ ਵੀਰ ਜੀ ਸਾਰੇ।
ਆਹ ਵੇਖੋ ਜੀ, ਜਿਹੜੇ ਸੱਜਣ ਨੇ ਲੰਮੀ ਦੁਕਾਨਦਾਰੀ ਕਰਨੀ ਹੋਵੇ ਤੁਹਾਨੂੰ ਪਤਾ ਫਿਰ ਉਹ।
ਵੀਰ ਜੀ ਇੱਕ ਹੋਰ ਚੱਕਰ ਆ, ਉਧਰੋਂ ਜੰਮੂ ਘਲਾਈ, ਕੱਲ ਸ਼੍ਰੀਨਗਰੋਂ ਫੋਨ ਆ ਗਿਆ, ਨਿੱਕੀ ਵੱਛੀ ਨੀ ਆਪਣੀ।
ਹੂੰ। ਹਾਂ। ਆਹੋ।
ਮੈਂ ਕਿਹਾ ਉਹਨੇ ਸਾਡੀ ਵੱਛੀ ਆ ਤੇ ਉਹਨੇ ਦਾ ਮਾਲ ਤਾਂ ਪੈ ਜਾਣਾ। ਪਰ ਭੈਣਾਂ ਬੜਾ ਖੜੇ ਪਈਆਂ ਉਹਦੀ ਲਿਆਉਣੀ ਮੰਗਾਉਣੀ ਮੰਗਾਉਣੀ ਆ।
ਇਹ ਸ਼੍ਰੀਨਗਰ?
ਸ਼੍ਰੀਨਗਰ ਆ। ਤੇ ਮੈਂ ਕਿਹਾ ਵੀ ਮੈਂ ਪਹੁੰਚ ਬੜੀ ਦੂਰ ਹੋਈ ਤੇ ਮੈਂ ਕਿਹਾ ਵੀਰ ਜੀ 13-14,000 ਰੁਪਇਆ ਕਿਰਾਇਆ ਪੈਂਦਾ ਸੀ।
ਵਾਹ ਜੀ ਵਾਹ।
ਉਹ ਕਹਿੰਦੇ ਕਿਰਾਇਆ ਦੇ ਦਾਂ 13-14,000 ਰੁਪਇਆ ਜੀ।
ਲੈ।
ਤੇ ਫਿਰ ਮੈਂ ਫਿਰ ਨਿਆਂ ਨਹੀਂ ਦਿੱਤਾ ਉਹਨਾਂ ਨੂੰ।
ਨਹੀਂ ਫਿਰ ਪਹੁੰਚਾਈ ਨਹੀਂ ਉੱਥੇ?
ਨਹੀਂ ਬਚਾਈ ਵੀਰ ਜੀ।
ਆ, ਦੂਰ ਬੜੀ ਆ।
ਦੂਰ ਬੜੀ ਵੀਰ ਜੀ, ਬਣ ਕਹਿੰਦਾ ਪਹੁੰਚ ਹੁੰਦੀ ਮਰੋ ਡੰਗਰ ਬਾਰਡਰ ਟਪਾਉਣੇ ਬੜੀ ਦੋ ਟਪਾਉਣੇ ਪੈਣੇ ਸੀ।
ਆ ਨਾਲੇ ਕੋਈ 100 ਚਿੱਠੀ ਪੱਤਰ ਸੱਦਾ ਪੱਤਰ ਉੱਤੇ ਵਿਖਾਉਣਾ ਪੈਂਦਾ।
ਵੀਰ ਜੀ ਉਹ ਤਾਂ ਸਾਰਾ ਕੁਝ ਲਿਖਤ ਪਾ ਕੇ ਫਿਰ ਪਹੁੰਚ ਕੀਤੀ ਵੀਰ ਜੀ ਸਾਰੇ ਥਾਵਾਂ ਤੇ।
ਹਾਂ ਬਿੰਦੇ ਇੱਥੇ ਰੋਕੀ ਮਿੰਟ ਕੁ ਭਰਾ।
ਹਾਂਜੀ।
ਲੈ ਵੀ।
ਆਹ ਵੇਖੋ ਵੀਰ ਜੀ, ਇਹਦੇ ਵੀ ਥੋੜੀ ਡਰਦੀ ਆ।
ਕੋਈ ਨੀ ਕੋਈ ਨੀ, ਐ ਕਰਕੇ ਖਿਲਾਰ ਲੱਗੀ ਮਾੜਾ ਜਿਹਾ, ਐ ਨੂੰ ਕਰ ਲਾ।
ਹਾਂਜੀ, ਆ ਵੇਖੋ ਵੇਖੋ ਥਣ ਵੇਖੋ ਵੀਰ ਜੀ, ਨੋਕ ਵਾਲਾ ਥਣ ਇਹਦਾ ਵੀ।
ਆ ਥੋੜਾ ਜਿਹਾ ਪਸ਼ੂ ਨਾਲੇ ਤਾਜੀ ਸੂਈ ਹੈ, ਥੋੜਾ ਬੱਚੇ ਦਾ ਤਮਾ ਕਰਦੀ ਆ।
ਹਾਂਜੀ ਹਾਂਜੀ ਹਾਂਜੀ।
ਇੱਥੇ ਰੋਕ ਲਾ ਮਾੜਾ ਜਿਹਾ। ਆ ਦੇਖ ਲਓ ਜੀ।
ਥਣ ਨਹੀਂ ਮਾੜਾ ਵੀਰ ਜੀ ਕੋਈ ਵੀ ਕਿਸੇ ਡੰਗਰ ਦਾ ਵੇਖਾ।
ਬਾਕੀ ਮੇਨ ਗੱਲ ਆ ਵੀ ਦੋਸਤੋ ਕੋਈ ਵਾਧੂ ਘਾਟੂ ਨਿਸ਼ਾਨ ਨਹੀਂ, ਕੋਈ ਸਰੂ ਨਹੀਂ, ਕੋਈ ਫੋੜ ਛਾਂਗ ਨਹੀਂ, ਕੋਈ ਬੱਚੀ ਨਹੀਂ ਗੀ ਨਾਲ।
ਹਾਂਜੀ।
ਚਾਰੇ ਥਣ ਮਿਲਨੇ ਆ, ਵਹਿੜਾਂ ਤਿੰਨ ਨੇ ਤੇ ਚਾਰੇ ਚਾਰੇ ਥਣ ਹੋਣਗੇ, ਕੋਈ ਫੋੜ ਛਾਂਗ ਨਾ ਹੋਊਗੀ ਨਾਲ।
ਇੱਕੋ ਜਿਹੇ ਗੁੱਲ ਸਾਰੀਆਂ ਵੈੜਾਂ ਵੀਰ ਜੀ।
ਬਾਕੀ ਮੇਰੇ ਵੀਰ ਵੇਖੋ ਵਜਨ ਲੋਡ ਕਰਮ ਵਾਲੀ ਨੂੰ ਵੈਸੇ ਚੰਗਾ, ਥੋੜਾ ਸੂਸਵਾ ਦੇ ਵਿੱਚ ਆ।
ਸੂਈਆਂ ਨਾਲ ਰਾਤ ਵੀਰ ਜੀ ਦੋ ਦਿਨ ਹੁਣ ਤੈ ਜੀ ਮਾਰੀ ਡੰਗਰਾਂ ਨੇ।
ਹਾਂ, ਭਾਂਡੇ ਭੁੰਡੇ ਦੀਆਂ ਬੜੀਆਂ ਕਮਾਲ ਆ ਬਈ।
ਇਹ ਚੱਕਰ ਚ ਵੀਰ ਜੀ ਬਹੁਤ ਜ਼ਿਆਦੀਆਂ ਵੀਰ ਜੀ ਵੇਖੋ। ਇਹ ਚੱਕਰ ਆ ਇਹਦਾ ਮੱਝੇ ਪਿੱਛੋਂ ਉਹ ਬੱਚੇ ਕਹਿੰਦੇ ਥੋੜਾ ਕਰਦੀ ਜ਼ਿਆਦਾ ਕਾਹਲੀ ਪੈਂਦੀ ਆ। ਉਤਰਾ ਵੀਰ ਜੀ ਇੱਕ ਨੰਬਰ ਸਾਰਾ ਕੁਛ, ਚੋਣ ਚਵਾਣ ਵੰਗਾ ਕੋਈ ਨਹੀਂ ਲਾਉਣਾ, ਉਤਰਾ ਮਿਲਣੀਆਂ ਵੀਰ ਜੀ। ਇਹ ਚੱਕਰ ਆ।
ਪੂਰੀਆਂ ਸਫਾਈਆਂ ਆ ਕੇ।
ਇੱਕ ਨੰਬਰ ਵੀਰ ਜੀ ਮਾਲ।
ਤੇ ਇਹ ਬਿੰਦੇ ਵੀਰ ਕੀ ਮੁੱਲ, ਕੀ ਡਿਮਾਂਡ ਆ?
ਵੀਰ ਜੀ ਕੋਈ 50 55 ਨਹੀਂ ਹੋ, ਪੂਰੇ 50,000 ਦੀ ਪਹੁੰਚ ਕਰਨੀ ਹੈ ਵੀ 100 ਕਿਲੋਮੀਟਰ ਤੱਕ।
ਪੂਰੇ 50 ਦੀ।
1000 ਕਰੀਏ ਛੋੜ ਵਿੱਚ ਮੁੜ ਕੇ ਥੋੜਾ ਇਹਨਾਂ ਕੱਖ ਨਹੀਂ, ਬਾਕੀ ਛੋੜ ਦੀ ਕਰੀਏ 1000 ਨਿੰਜਾ ਦੀ ਕਰੀਏ
49 ਦੀ ਦੇ ਦਈਏ, 49 ਦੀ ਪਹੁੰਚ ਕਰਾ ਦਈਏ, 49 ਦੀ ਕਰਾ ਦੇ।
ਕਰਾ ਦਈਏ ਨਿੰਜਾ ਦੀ ਵੀਰ ਜੀ। ਹਾਂ
ਤੇ ਚਲੋ ਭੈਣ ਭਰਾ ਵੀ ਕੋਈ ਮਾਨ ਨਾਲ ਕਹਿ ਦਿੰਦਾ ਵੀ ਇੰਨਾ 200 400 ਕੋਈ ਛੱਡ ਦੇ ਯਾਰ, ਉਹ ਮੌਕੇ ਦੀ ਗੱਲ।
ਛੱਡਾਂਗੇ ਫਿਰ। ਨਹੀਂ ਆਪਾਂ ਵੀਰ ਜੀ ਉਹਦੇ ਨਾਲ ਛਾਈ ਜਰਸੀ ਗਾਂ ਛੱਡਣ ਗਿਆ ਸੀ, ਉੱਥੇ ਆਪਣੀ ਰਿਸ਼ਤੇਦਾਰ ਨਿਕਲ ਆਈ, ਫਿਰ ਆਪਾਂ ਆਉਣ ਲੱਗਾ ਭੈਣ ਨੂੰ 1000 ਰੁਪਇਆ ਦੇ ਗਏ ਵੀਰ ਜੀ।
ਹਾਂ ਆ Very good.
ਵੀਰ ਜੀ ਚਾਹ ਪਾਣੀ ਪਿਆ ਵੀਰ ਜੀ, ਆਪਾਂ ਵੀ ਜੇ ਆਪਣੀਆਂ ਭੈਣਾਂ ਆਪਣੇ ਨਾਲ ਜੁੜੇ, ਸਾਰੇ ਚੈਨਲ ਨਾਲ ਜੁੜੇ ਆ ਤੇ 1500 ਡੰਗਰ ਮਹਿੰਗਾ ਨਹੀਂ ਹੁੰਦਾ।
ਹਾਂ ਹਾਂ,
ਪਹਿਲੋਂ 1000 ਛੋਟ ਪਹਿਲੋਂ ਕੀਤੀ, 1000 ਰੁਪਇਆ ਮੈਂ ਫਿਰ ਚਾਹ ਪਾਣੀ ਪੀ ਕੇ ਫਿਰ ਭੈਣ ਨੂੰ ਦੇ ਗਏ।
ਕਈ ਉਹਨਾਂ ਸਗੇ ਸੋਤਰਿਆਂ ਨਾਲੋਂ ਜ਼ਿਆਦਾ ਇਸੇ ਤਰ੍ਹਾਂ ਮਾਣ ਕਰਨਾ ਪੈਂਦਾ।
ਹਾਂ ਕੋਈ ਗੱਲ ਨਹੀਂ ਵੀਰ ਜੀ, ਸਾਰਿਆਂ ਨੇ ਜਾ ਕੇ ਇੱਜ਼ਤ ਕਰਦੇ ਲੋਕੀ ਘਰੇ ਗਏ ਦੀ ਵੀਰ ਜੀ।
ਹਾਂ।
ਇਹ ਤਾਂ ਆਪਣੇ ਨਾਲ ਵਧੀਆ ਹੀ ਕਿਰਪਾ ਬਾਪੂ ਸਾਰੇ ਨਾਲ।
ਦੇਖੋ ਬਿੰਦਿਆ, ਭੈਣ ਭਰਾ ਜਦੋਂ ਤੁਸੀਂ ਮਾਲ ਛੱਡਣ ਜਾਂਦੇ ਜੇ ਕਿੰਨੀ ਇੱਜ਼ਤ ਕਰਦੇ ਆ, ਕੋਈ ਜਲ ਪਾਣੀ, ਚਾਹ ਪਾਣੀ, ਰੋਟੀ ਪ੍ਰਸ਼ਾਦਾ ਹੈ।
ਹਾਂਜੀ, ਬੜੀ ਇੱਜ਼ਤ ਕਰਦੇ ਵੀਰ ਜੀ, ਬਹੁਤ ਜ਼ਿਆਦਾ ਵੀ ਰੋਟੀ ਤੱਕ ਪੁੱਛਦੇ ਵੀ ਸਾਰੇ ਜਾਣੇ ਆਪਾਂ ਨੂੰ।
ਹਾਂ, ਨਹੀਂ ਨਹੀਂ, ਬੜੀ
ਤੇ 1000 500 ਉਦੋਂ ਤੇ ਕੁਝ ਨਹੀਂ ਹੁੰਦਾ ਵੀਰ ਜੀ।
ਬਸ ਬਸ
ਇੱਥੇ ਮੇਲਾ ਵਾ ਸਾਰਾ ਇਹ ਵੀਰ ਜੀ, ਘੰਟਿਆਂ ਦਾ ਨਹੀਂ ਪਤਾ ਕੀ ਬਣਨਾ ਵੀਰ ਜੀ, ਇੱਥੇ ਕੋਈ ਯਾਦ ਹੀ ਕਰਦਾ ਰਹੂਗਾ।
ਬਸ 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 ਵੀਰੇ ਬਸ। ਲਓ ਵੀ ਚੰਗੀ ਵਹਿੜ ਆ ਦੋਸਤੋ, 49,000 ਦੀ, 49,000 ਦੀ ਜਿਹੜੀ ਆ ਵਹਿੜ ਮਿਲ ਜੂ ਅੱਜ ਵੀਰਾਂ ਨੂੰ।
ਹਾਂਜੀ, ਤੇ ਉਹ ਛੋਟ ਵੀ ਕਰਾਂਗੇ ਵੀਰ ਜੀ 500 ਰੁਪਈਆ ਹੋਰ ਛੋਟ ਕਰਦਾ ਵੀਰ ਜੀ, ਕੋਈ ਗੱਲ ਨਹੀਂ ਆ,
ਕਰਦੀ ਛੋਟ। ਲੈ ਵੀ ਇਹ ਬਿੰਦੇ ਵੀਰ ਦੀਆਂ ਬਿਲਕੁਲ ਜਿਹੜੀਆਂ ਜਿੰਦਾ ਦਿਲੀਆਂ ਨੇ, ਮਾਨਤਾਨਾ ਦਾ ਵੀ ਜਿਹੜਾ ਕਰਕੇ ਦਵਾਂਗੇ, ਕੋਈ ਲਿਸਪਣ ਨਹੀਂ ਹੈਗਾ ਗਾ ਗੱਲਬਾਤ ਦੇ ਵਿੱਚ।
ਕੋਈ ਗੱਲ ਨਹੀਂ ਵੀਰ ਜੀ। ਆਪਾਂ ਵੀਰ ਜੀ ਸਾਰੇ ਭੈਣ ਭਰਾ ਆਪਣੇ ਨਾਲ ਦੇ ਹੀ ਆ।
ਤੇ ਮਾਲ ਦੇਣਾ ਭੈਣ ਭਰਾਵਾਂ ਨੂੰ ਜਾਇਜ਼ ਮੁੱਲ ਤੇ।
ਹਾਂਜੀ,
ਇੱਕ ਸਾਹੀਵਾਲ ਇਹ ਬਿੰਦਿਆ ਕ੍ਰਾਸ ਆ ਗਈ ਏ।
ਇਹ ਕ੍ਰੋਸ ਵੀਰ ਜੀ ਸ਼ਾਹੀ ਆ।
ਲਓ ਜੀ, ਸਾਹੀਵਾਲ ਕ੍ਰਾਸ, ਥਣ ਵੇਖੋ ਕਰਮ ਵਾਲੀ ਨੂੰ ਦੋਹਰਾ ਲੱਗਾ। ਆਹ ਮਾਰੋ ਨਿਗਾ।
ਆ ਵੀਰ ਬੜੀ ਭਲਾ ਮਾਲ ਆਖਣੇ ਵੀ ਸਾਈਡ ਨਹੀਂ ਦੀ ਆ, ਬੜੀ ਭਾਲ ਵਾ ਵੀਰ ਜੀ ਇਹਦੇ।
ਆਹ ਹਾਂ, ਆਹ ਦੇਖੋ ਜੀ, ਭਲੂਣ ਹੈਗੀ ਇੱਕ ਪਾਸੇ ਹੈ।
ਆ ਵੇਖੋ। ਹਾਂਜੀ ਹਾਂਜੀ, ਤੇ ਅੱਜ ਤੜਕੇ ਸੂਈ ਵੀਰ ਜੀ ਇਹ।
ਲਓ ਜੀ, ਅੱਜ ਤੜਕੇ ਸੂਈ ਆ, ਮਗਰ ਇਹਦੇ ਵੱਛੀ ਆ ਗਈ ਆ।
ਹਾਂ, ਤੜਕੇ ਸੂਈ ਵੀਰ ਜੀ ਅੱਜ, ਇਹਦੇ ਮਗਰ ਵੱਛੀਆਂ ਸਾਰਿਆਂ ਮਗਰ ਹੀ।
ਲਓ ਜੀ, ਆਹ ਵੱਛੀ ਆ ਗਈ ਆ ਤੇ ਆਹ ਵੀਰ ਬਿੰਦੇ ਦੇ ਮਗਰ ਜਿਹੜੀ ਵੱਛੀ ਆ ਫੀਮੇਲ ਕਾਫ ਖੜੀ।
ਹਾਂਜੀ ਹਾਂਜੀ, ਤੜਕੇ ਸੂਈ ਵੀਰ ਜੀ ਇਹ।
ਤੜਕੇ ਜੇਰ ਆਪਣੇ ਕੋਲ ਹੀ ਪਾਈ ਕਿ ਪਿੱਛੋਂ ਹੀ?
ਹਾਂ ਵੀਰ ਜੀ, ਸਾਰਾ ਕੁਛ ਆਪਣੇ ਕੋਲੇ।
ਲਓ ਵੀ ਜੇਰ ਵੀ ਜਿਹੜੀ ਦੋਸਤੋ ਇਸੇ ਕਿੱਲੇ ਤੇ ਪਾਈ ਇਹਨੇ ਕਰਮਾਂ ਵਾਲੀ ਨੇ।
ਹਾਂਜੀ, ਦੂਜੀ ਹੋ ਸਕਦੀ ਵੀਰ ਜੀ।
ਸੂਏ ਦੂਜੇ ਆ, ਭਰਾ ਭਰੂ ਕੇ ਬੱਚੇ ਨੂੰ ਲਿਆ ਕੇ ਥੋੜੀ ਧਾਰਾਂ ਧੂਰਾ ਮਾਰ ਕੇ ਵੇਖੀ, ਤਸੱਲੀ ਕੀਤੀ, ਓਕੇ ਰਿਪੋਰਟਾਂ ਚੋਣ।
ਵੀਰੇ ਹੁਣ ਹਾਂ ਵੀਰੇ 4 ਕਿਲੋ ਕੱਢਿਆ ਬੋਲਾ ਮੈਂ ਵੀਰ ਜੀ, ਕਮਾਂਡ ਆਉਂਦੀ ਫਰ ਫਰ ਤੇ ਵੀਰ ਜੀ, ਇੱਕ ਨੰਬਰ ਵੀਰ ਜੀ।
ਠੀਕ ਹੈ ਭਰਾ। ਲਓ ਵੀ ਚਵਾਈ ਬੰਬੇ ਪਾਸ। ਬਾਕੀ ਮੇਰੇ ਵੀਰ ਫੇਸ ਕੁਆਲਿਟੀ ਵੇਖੋਗੇ, ਕ੍ਰਾਸ ਬਰੀਡਾਂ ਨੇ। ਇੱਕ ਗੱਲ ਜ਼ਰੂਰ ਆ ਦੋਸਤੋ,
ਥਣ ਵੇਖੋ ਵੀਰ ਸਾਰੇ ਅੱਗੇ ਅੱਗੇ ਥਾਣਾ ਡੰਗਰਾਂ ਦੇ।
ਥਣ ਦੋਹਰਾ ਲੱਗਾ। ਬਾਕੀ ਚਲੋ ਹੁਣ ਸਿਆਲ ਦਾ ਟਾਈਮ ਆ, ਥੋੜਾ ਸਿਆਲੀ ਦਿਹਾੜੀਆਂ ਨੇ, ਕੱਲ ਨੂੰ ਗਰਮੀ ਆ ਜਾਣੀ ਆ, ਠੀਕ ਆ ਜੀ। ਤੇ ਗਰਮੀ ਦੇ ਵਿੱਚ ਵੀ ਮੇਰੇ ਭਰਾਵੋ ਵਾਧੇ ਵਾਲੀਆਂ ਨੇ, ਕਿਉਂਕਿ ਕ੍ਰਾਸ ਬਰੀਡਾਂ ਨੇ ਤੇ ਗਰਮੀ ਦੇ ਵਿੱਚ ਵੀ ਸੁੱਖ ਲਾਓਗੇ ਤੁਸੀਂ। ਨਾਲੇ ਇਹ ਕਰਮ ਵਾਲੀਆਂ ਘਰਕਦੀਆਂ ਨੇ ਗੀਆਂ ਵਹਿੜਾਂ ਕ੍ਰਾਸ ਬਰੀਡਾਂ ਜਿਹੜੀਆਂ ਅੱਜ ਤੁਹਾਨੂੰ ਆਪਾਂ ਤਿੰਨ ਦਿਖਾਤੀਆਂ ਨੇ। ਆਹ ਲੇਵੇ ਦੀ ਕੁਆਲਿਟੀ ਆ। ਇੱਕ ਪਾਸੇ ਜਿਹੜੀ ਇੱਧਰ ਤੁਹਾਨੂੰ ਵਿਖਾ ਦਿੰਨੇ ਆ, ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾਉਣੇ, ਇੱਧਰ ਬੈਕ ਸਾਈਡ ਤੋਂ ਜਿਹੜੀ ਭਲੂਣ ਮਾੜੀ ਮੋੜ ਭਲ ਨਜ਼ਰ ਆਊਗੀ ਤੁਹਾਨੂੰ, ਠੀਕ ਆ।
ਉਹ ਭਾਲ ਵੀਰ ਜੀ, ਉਹ ਕੋਈ ਸਾਈਡ ਨਹੀਂ ਹੈਗੀ ਇਹਦੀ। ਹਾਂਜੀ ਹਾਂਜੀ, ਭਲਾ ਹੀ ਆ ਵੀਰ ਜੀ।
ਤੇ ਇਹ ਚਲੋ ਸਾਰੇ ਭਰਾ ਆਪਣੇ ਜਾਣਕਾਰ ਆ, ਠੀਕ ਆ ਜੀ। ਕਈ ਵਾਰ ਤਾਜ਼ਾ ਸੋਇਆ ਪਸ਼ੂ ਇੱਕ ਅੱਧੀ ਦਿਹਾੜੀ ਦੇ ਵਿੱਚ ਵਿੱਚ ਲੱਥ ਜੂਗੀ।
ਹਾਂਜੀ, ਲੈ ਜਾਣੀ ਵੀਰ ਜੀ, ਹੁਣ ਦਿਹਾੜੀ ਕੇ ਲੈ ਜੂਗੀ ਹੁਣ।
ਤੇ ਕਾਫੀ ਕਲਰ ਜਿਹਾ ਰੰਗ ਆ। ਚਲੋ ਥਣ ਦਾ ਜ਼ਿਆਦਾ ਕੋਈ ਦੱਸਣ ਦੀ ਲੋੜ ਨਹੀਂ ਪੈਣੀ, ਕਿਉਂਕਿ ਦੋਹਰਾ ਥਣ ਲੱਗਾ ਦੋਸਤੋ। ਵਿਰਲ ਵੱਡ ਚੰਗੇ ਆ। ਇਧਰੋਂ ਮਾਰੋ ਨਿਗਾ, ਆਹ ਵੇਖੋ ਜੀ,
ਥਾਣ ਦਿਖਾ ਦਿਓ ਵੀਰ ਜੀ ਇੱਕ ਵਾਰੀ ਮਾੜਾ ਜੀ। ਅਰਲੀਆਂ ਵੀਰ ਜੀ।
ਆਹ ਵੇਖੋ, ਬਹੁਤ ਵਧੀਆ।
ਵੀਰ ਥਣ ਮਾੜਾ ਲੈਣਾ ਵੀਰ ਜੀ, ਮੁੜ ਕੇ ਥਣ ਤੋਂ ਡੰਗਰ ਨਹੀਂ ਵੇਖਦਾ ਵੀ, ਥਣ ਛੋਟਾ ਮੰਗਦਾ ਨਹੀਂ ਵੀਰ ਜੀ ਕੋਈ ਵੀ, ਸਭ ਤੋਂ ਜ਼ਿਆਦਾ ਥਣ ਲੈਂਦੇ ਵੀਰ ਜੀ ਹਰ ਕੋਈ ਭੈਣ ਭਰਾ।
ਹਾਂ ਬਿਲਕੁਲ।
ਹਾਂਜੀ
ਇਹ ਤਾਂ ਆਪਣੇ ਦੂਜੇ ਭਰਾ ਨੀ ਗੇ ਜਿਹੜੇ ਚਲੋ ਆਪਣੇ ਵੀਰ ਮਿਹਨਤ ਕਰਦੇ, ਕੋਈ ਛੱਲੀਆਂ ਛੁੱਲੀਆਂ ਵੇਚਦੇ ਆ, ਜਿਵੇਂ ਸੀਖਾਂ ਤੋਂ ਤੇ ਛੱਲੀਆਂ ਟੰਗੀਆਂ ਹੁੰਦੀਆਂ, ਉਹੋ ਜਿਹਾ ਥਣ ਨਾ, ਤੇ ਥਣ ਬੜਾ ਸਵਾਦੀ ਆ।
ਹਾਂਜੀ, ਉਹ ਕੰਮ ਜੀ ਵੀਰ ਜੀ। ਹਾਂਜੀ, ਛੱਲੀਆਂ ਵਾਲਾ ਕੰਮ ਹੀ ਹੈ ਵੀਰ ਜੀ ਇਹਦੇ। ਥਣ ਵੀਰ ਸਾਰੇ ਡੰਗਰਾਂ ਸਾਰੇ ਸਵਾਦੀ ਜਿੰਨੇ ਥਣ ਵੀਰ, ਤਿੰਨੇ ਜਾਨਵਰ ਤਿੰਨੇ ਸਾਫ ਸੁਥਰੇ।
ਹਾਂਜੀ ਹਾਂਜੀ, ਬਹੁਤ ਪਸੰਦ ਆਊਗੀ ਦੋਸਤੋ।
ਹਾਂਜੀ,
ਬਾਕੀ ਵਹਿੜਾਂ ਥਣਾਂ ਦੇ ਨਾਲ ਹੀ ਆ। ਚਵਾਈ ਪਸਮਾਈ ਵੀਰ ਨੇ ਦੱਸਦੀ ਆ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਚਵਾਈ ਪੋਲੀ ਆ।
ਕੋਈ ਛੱਟਾ ਨਹੀਂ ਹੈ ਵੀਰ ਜੀ। ਹਾਂਜੀ,
ਕਹਿੰਦੇ ਚਲੋ ਇੱਕ ਗੱਲ ਆਪਾਂ ਤੁਹਾਡੇ ਨਾਲ ਹੋਰ ਕਰਾਂਗੇ, ਮਤਲਬ ਕਿਸੇ ਵਹਿੜ ਨੂੰ ਕੋਈ ਵੰਗਾ ਰੱਸੀ ਪਾ ਲਈਦਾ ਜਾਂ ਨਹੀਂ?
ਨਹੀਂ ਵੰਗਾ ਹੀ ਨਹੀਂ ਵੀਰ ਜੀ, ਪੈਸੇ ਉਤਰਾ ਚੋਈ ਸਰੇ।
ਇਸੇ ਤਰ੍ਹਾਂ ਬੱਚਾ ਛੱਡ ਕੇ ਇੱਕ ਥਾਂ ਦੂਜੀ ਥਾਂ ਹਿੱਲਦੀ ਨਹੀਂ ਮਤਲਬ।
ਹਾਂਜੀ, ਬੱਚਾ ਛੱਡ ਕੇ ਉਤਰਾ ਹੀ। ਹਾਂ ਨਾ ਵੀਰ ਜੀ, ਕੋਈ ਚੱਕਰ ਨਹੀਂ ਹੈ ਵੀਰ ਜੀ, ਇਹ ਚੱਕਰ ਆ।
ਠੀਕ ਹੈ ਭਰਾ। ਲਓ ਜੀ, ਆ ਚੈੱਕ ਕਰੋ, ਠੀਕ ਆ ਜੀ।
ਹਾਂਜੀ
ਸੋ ਲੇਵੇ ਅਡਰ ਦੀਆਂ ਕੁਆਲਟੀਆਂ ਨੇ।
ਤੇ ਬਿੰਦਾ ਵੀਰ ਵੀ ਦੱਸ ਰਿਹਾ ਤਕਰੀਬਨ ਕੋਈ ਵੰਗਾ ਨਹੀਂ, ਕੋਈ ਢੰਗਾ ਰੱਸੀ ਪਾਉਣ ਦੀ ਲੋੜ ਨਹੀਂ।
ਕੋਈ ਢੰਗਾ ਨਹੀਂ ਹੈਗਾ ਵੀਰ ਜੀ ਇਹਨੂੰ।
ਚਲੋ ਕਿਸੇ ਭਰਾ ਦੀ ਸ਼ਰਧਾ ਹੈ ਆਪਦੀ ਪਾਉਣਾ ਪਾਵੇ।
ਹਾਂ, ਪਾਉਣਾ ਪਾ ਲਓ ਵੀਰ ਜੀ, ਨਹੀਂ ਪਾਉਣਾ ਨਾ, ਜਿਹਨੂੰ ਪਾਉਣਾ ਜੇ ਪਾ ਵੀ ਲੋਕਾਂ ਨੂੰ ਪਾਉਣਾ ਤੇ ਉਹ ਵੀ ਕੰਮ ਨਹੀਂ ਹੈਗਾ ਜੀ।
ਹਾਂ। ਲੈ ਵੀ ਬਿੰਦੇ, ਇਹ ਦਈਏ ਕਿੰਨੇ ਦਾ ਨਗ?
ਵੀਰ ਜੀ ਮੈਂ ਨਾ 65 ਦਾ ਕੀ ਉਹ ਥਣ ਲੱਗਾ ਛਲੀਆਂ ਵਰਗਾ ਹੈ।
ਦੇ ਦੇ 65 ਦੀ ਦੇ ਦੇ।
ਨਹੀਂ ਵੀਰ ਜੀ, ਉਹ ਕੰਮ ਨਹੀਂ ਕਰਨਾ ਆਪਣੇ, ਨਹੀਂ ਤੇ ਆਪਣੇ ਮਾਲ ਨਹੀਂ 65 ਵਾਲਾ ਵੀਰ ਜੀ। ਤੇ ਭੈਣ ਭਰਾਵਾਂ ਹਨਾ ਤੂੰ ਹੁਣ ਉਹਦਾ ਉਹ ਗੱਲ ਕਹਿੰਦਾ ਵੀ ਭੈਣ ਭਰਾਵਾਂ ਕਹਿੰਦਾ ਤੇਰੇ ਕੋਲ ਮਾਲ ਵਿਕਣ ਡਿਆ ਪਿਆ, ਤੂੰ ਮੁੱਲ ਚੁੱਕਦੇ ਵੀਰ ਜੀ।
ਚਲੋ ਮਾਲਕ ਮਿਹਰ ਕਰੂਗਾ, ਕੋਈ ਗੱਲ ਨਹੀਂ। ਨਹੀਂ ਨਹੀਂ, ਜਾਇਜ਼।
ਨਹੀਂ ਵੀਰ ਜੀ, ਆਪਾਂ ਸਾਰੇ ਆਪਾਂ ਜ਼ਿਮੀਂਦਾਰ ਭੈਣ ਭਰਾ ਵੀਰ ਜੀ, ਸਾਰੇ ਵੀ ਮਾਤੜ ਵੀ ਆ, ਤਗੜਾ ਵੀ ਆ।
ਹਾਂ, ਜਿਹੜਾ ਪੜਤਾ ਨਾ ਬਿੰਦੇ ਕੋਈ 40 45 ਦਾ ਹਰੇਕ ਵੀਰ ਖੁਸ਼ ਹੋ ਕੇ ਖਰੀਦ ਲੈਂਦਾ।
ਹਾਂ ਵੀਰ ਜੀ, ਖੁਸ਼ ਹੋ ਜਾਂਦੇ ਆ। ਚਲੋ ਵੀ ਹੁਣ ਦਿਨ ਵੀ ਇਹੋ ਜਿਹੇ ਆ, ਆਪਾਂ ਨੇ ਹਰ ਕੋਈ ਭੈਣ ਭਰਾ ਦੁੱਧ ਪੀਵੇ ਜਾ ਕੇ, ਕੋਈ ਟਾਈਮ ਪਾ ਕਰੇ ਵੀਰ ਜੀ।
ਹਾਂ, ਪੀਵੇ ਪੀਵੇ, ਬਿਲਕੁਲ ਵੀਰ ਬਿਲਕੁਲ।
ਹੁਣ ਜ਼ਿਆਦਾ ਕਮਾਈ ਕਰਾਂਗੇ, ਆਖਿਆ ਇੱਕ ਡੰਗਰ ਦੇ 10,000 ਲਈਏ, ਫਿਰ ਵੀ ਮਾਲ ਵਿਕਣਾ ਨਹੀਂ ਵੀਰ ਜੀ।
ਨਹੀਂ ਨਹੀਂ, ਕੋਈ ਨਹੀਂ।
ਪਰਸੋਂ ਮਾਲ ਪਾਇਆ ਆਪਾਂ ਤੇ ਸਾਰਾ ਮਾਲ ਆਪਣਾ ਵਿਕ ਚੁੱਕਾ, ਉਦੋਂ ਵੀ ਵੀਰ ਜੀ ਮਾਲ ਵਿਕ ਜਾਂਦਾ ਵਾ।
ਹਾਂ ਹਾਂ, ਇਸੇ ਤਰ੍ਹਾਂ ਹੀ।
ਪਹਿਲੀ ਗੱਲ ਆ, ਜ਼ਿਆਦਾ ਇਹੋ ਗੱਲ ਵੀ ਜੇ ਰੇਟ ਸਹੀ ਆ ਤੇ ਮਾਲ ਵਿਕਦਾ।
ਹਾਂ
ਤੇ ਇੱਕ ਲਾਂਭਾ ਨਹੀਂ ਵੀਰ ਜੀ, ਇਹ ਤੱਕ ਤੇ ਕਿਰਪਾ ਬਾਪੂ ਦੀ ਰਹੀ, ਨਹੀਂ ਆਇਆ ਕੋਈ ਤੇ ਨਾ ਆਵੇ ਵੀਰ ਜੀ, ਹੋ ਜਾ ਕਿਤੇ ਕੰਮ ਕਿਤੇ ਮਾੜਾ ਹੋ ਵੀ ਸਕਦਾ ਵੀਰ ਜੀ ਸਾਡੇ ਤੋਂ, ਡੰਗਰ ਲਿਆ ਜਾਂਦਾ ਕੋਈ ਵੀ ਚੱਲਦੀ ਨਹੀਂ ਵਡਿਆਈ ਵੀਰ ਜੀ, ਨਿਕਲ ਆਵੇ।
ਹਾਂ ਹਾਂ, ਹੋ ਸਕਦਾ ਵੀਰ। ਅੱਗੋਂ ਲਿਆਉਂਦੇ ਕਰਦੇ ਆ ਗੱਭਣ ਕੋਈ ਨਾ ਕੋਈ ਮਾੜਾ ਚੰਗਾ ਪਾਏ ਵੀ ਸਕਦਾ, ਚਲੋ ਉਹਦੇ ਤੋਂ ਮਾਲਕ ਬਚਾਵੇ ਉਹ ਕੰਮਾਂ ਤੋਂ ਵੀ, ਕਿਉਂਕਿ ਬਸ ਜੀ ਬਸ।
ਹਾਂਜੀ, ਬਚਾਵੇ ਮਾਲਕਾ। ਮੈਂ ਨਾ ਵੀਰ ਜੀ ਪੈਸੇ ਲਾਉਣੇ ਬੜੇ ਔਖੇ ਵੀਰ ਜੀ। ਹਾਂ, ਆਪਾਂ ਨਾ ਸਾਰੇ ਭੈਣ ਭਰਾ ਵਧੀਆ ਹੀ ਕੰਮ ਮਿਲੇ, ਸਾਡੀ ਵੀ ਇੱਜ਼ਤ ਬਣੀ ਰਹੇ ਸਾਰੇ ਭੈਣ ਭਰਾਵਾਂ ਨਾਲ।
ਬਿੰਦੇ ਕੀ ਮੰਗਦੇ ਆ, ਕਿੰਨੇ ਦੀ ਦੇ ਰਹੇ ਆ?
ਹਾਂਜੀ ਵੀਰ, 60 ਦੀ ਕਰਦੀ ਪਹੁੰਚ
ਨਹੀਂ ਫਿਰ ਜਾਇਜ਼ ਕਰਕੇ ਦਈਏ।
ਫਿਰ ਦੋ ਛਡਾ ਦਿਓ, ਫਿਰ 100 ਕਿਲੋਮੀਟਰ 58,000 ਦੇ ਦੇਣਾ ਵੀਰ ਜੀ ਫਿਰ।
58 ਦੀ,
ਹਾਂ, 500 ਰੁਪਏ ਛੋਟ ਕਰਾਂਗੇ ਵੀਰ ਜੀ।
57.5 ਦੀ।
ਹਾਂਜੀ, ਜੇ ਕਹਿੰਦਾ ਇੱਥੋਂ ਵੀ ਖੜਨੀ ਹੋਵੇ ਫਿਰ ਪੂਰੇ 55,000 ਦੇ ਦਾਂਗੇ ਵੀਰ ਜੀ।
ਲਓ ਜੀ 57.5 ਦੀ। ਆ ਚੱਕੋ ਜੀ।
ਹਾਂਜੀ, ਉਹ ਕੰਮ ਆਪਣੇ ਕੋਲੇ ਵੀਰ ਜੀ।
ਲਓ ਜੀ ਪੂਰੇ 55 ਦੀ ਜਿਹੜਾ ਮੇਰਾ ਭਰਾ ਆਪੇ ਆਣ ਕੇ ਲੈ ਜਾਊਗਾ।
ਹਾਂ ਹਾਂਜੀ, 55 ਘਰੋਂ ਮਿਲੂਗੀ ਤੇ ਉਹਨੇ ਪੈਸੇ ਛੋੜ ਵੀ ਕਰਾਂ 55 ਚ ਆਪਾਂ, ਤੇ ਜੇ ਪਹੁੰਚ ਕਰਾਉਣੀ ਆ ਫਿਰ 57.5 ਵੀਰ ਜੀ ਇਹਦੀ।
ਆ ਆ ਹਾਂ ਠੀਕ ਆ। ਲਓ ਵੀ ਫਿਰ 57.5 ਦੀ ਆ, ਜੇਕਰ ਘਰੇ ਕੋਈ ਮੇਰਾ ਵੀਰ ਪਹੁੰਚ ਚਾਹੁੰਦਾ ਇੱਥੇ ਆਣ ਕੇ ਲੈ ਜਾਓਗੇ 55।
ਹਾਂਜੀ ਵੀਰ ਜੀ। ਹਾਂਜੀ, ਉਹ ਕਹਿੰਦੇ ਵੀਰ ਪਹਿਲੇ ਸੂਏ 15 16 ਕੋ ਚੋਇਆ ਦੁੱਧ ਲੈ ਆਉਂਦੇ ਆ ਜਾਓ।
ਆ ਦੁੱਧ ਚਵਾ ਜਾਊਗੀ।
ਹਾਂ ਵੀਰ ਜੀ, ਵੇਖੋ ਵੀ ਲੈਵਾ ਵੇਖੋ ਵੀਰ ਜੀ ਇਹਦਾ।
ਹਾਂ, ਕ੍ਰੋਸ ਬਰੀਡਾਂ ਨੇ ਚਲੋ ਕਰਮ ਵਾਲੀਆਂ ਦੁੱਧ ਚਵਾਉਣ।
ਹਾਂਜੀ, 17 18 ਕਿਲੋ ਭਰਾਈ ਜਾਣਾ ਵਧੀਆ ਵੀਰ ਜੀ ਨੇ।
ਹਾਂ ਬਿਲਕੁਲ, ਜਿਵੇਂ ਪਾਏ ਕੋਈ ਵੀਰ ਪਾਈ ਗਿਆ ਨੇ ਚੜ੍ਹਦੀ ਜਾਣਾ ਦੁੱਧੋਂ।
ਹਾਂਜੀ, ਭਾਈ ਨਾਲ ਚੜਦੀ ਆਉਣਾ ਵੀਰ ਜੀ। ਇਹ ਹੁਣ ਰਾਤ ਦੀ ਤੜਕੇ ਵੀਰ, ਤੜਕੇ ਸੂਈ ਹੈ 4 ਵਜੇ।
ਆ ਠੀਕ ਆ।
ਹੁਣ ਵੀਰ ਜੀ ਨੂੰ ਕੀ ਹੋਣਾ ਛੇਤੀ।
ਲਓ ਵੀ ਇਸ ਵਕਤ ਦੋਸਤੋ ਤਕਰੀਬਨ ਬੌਲੇ 'ਚ ਕੋਈ ਕੱਚੇ ਦੁੱਧ ਦੇ ਵਿੱਚ, ਸੋ ਸਟਾਰਟਿੰਗ ਤੁਹਾਨੂੰ ਦੱਸ ਦਿੱਤੀ ਆ, ਕੋਈ ਸੁੱਕੇ ਨਾੜੂਏ ਨਾਲ ਆ ਬੱਚਿਆਂ ਦੇ, ਤੇ ਨਾੜੂਏ ਤੁਹਾਨੂੰ ਨਾਲ ਦਿਖਾਈ ਦੇਣਗੇ ਵੱਛੀਆਂ।
ਹਾਂਜੀ, ਸਾਰੇ ਨਾਲ ਬੱਚੇ ਨਾਲ ਨਾੜੂਏ ਨਾਲ ਵੀਰ ਜੀ।
ਚਲੋ ਇੱਕ ਗੱਲ ਆ ਵੀ ਚਲੋ ਹਰੇਕ ਭਰਾ ਨੇ ਖਰੀਦਣੀ ਹੈ, ਇਹ ਨਹੀਂ ਹੋਊਗਾ ਵੀ ਵੱਛਾ ਜਾਂ ਵੱਛੀ, ਚਲੋ ਕੁਦਰਤੀ ਗੱਲਬਾਤ ਆ ਵੀ ਅੱਜ ਤਿੰਨੇ ਵਹਿੜਾਂ ਤਿੰਨਾਂ ਮਗਰ ਬੱਚੀਆਂ।
ਹਾਂਜੀ, ਪਹਿਲੀ ਵਾਰੀ ਵੀਰ ਜੀ ਹੋਇਆ ਕੰਮ ਇਹ, ਨਹੀਂ ਤੇ ਬੱਚੇ ਜ਼ਿਆਦਾ ਹੀ ਆਉਂਦੇ, ਸਰਪੰਚ ਹੀ ਆਉਂਦੇ ਜ਼ਿਆਦੇ।
ਹਾਂ, ਅੱਜ ਫਿਰ ਅੱਜ ਦੂਜੇ ਯੁਵਰਾਜ ਵਾਂਗੂ ਦੇ ਵੀ ਛੱਕੇ ਮਾਰਦੇ ਆ ਵੀ 6 ਛੱਕੇ ਮਾਰਤੇ 6 ਗੇਂਦਾਂ 'ਚ।
ਆ ਛਿੱਕੇ, ਹਾਂ, ਇਹ ਪਹਿਲੀ ਵਾਰੀ ਵੱਜੇ ਵੀਰ ਜੀ। ਹਾਂਜੀ, ਅੱਗੇ ਸਰਪੰਚ ਹੀ ਜ਼ਿਆਦੇ ਆ ਜਾਂਦੇ ਵੀਰ ਜੀ, ਉਹਨਾਂ ਨੂੰ ਵੀ ਪੁੱਛਦਾ ਕੋਈ ਨਹੀਂ ਵੀਰ ਜੀ।
ਚਲੋ ਆ
ਚਲੋ ਨਾਲ ਡੰਗਰਾਂ ਡੰਗਰ ਨਾਲ ਰਲ ਜਾਂਦਾ ਵੀਰ ਜੀ।
ਇਸੇ ਤਰ੍ਹਾਂ ਹੀ।
ਹਾਂਜੀ, ਇਹ ਚੱਕਰ ਚ 6258 11270 ਵੀਰ ਜੀ।
ਲੈ ਵੀ ਬਿੰਦੇ ਇੱਕ ਨੰਬਰ ਆਪਣੇ ਬੋਲਦੇ ਵੀਰ। ਹਾਂ ਠੀਕ ਆ ਭਰਾ।
ਹਾਂਜੀ ਵੀਰ ਜੀ।
ਲਓ ਵੀ 6258 ਤੇ 11270 ਤੇ ਦੋਸਤੋ ਕਰੋ ਕਾਲ।
ਹਾਂਜੀ
ਇਹ ਵੀਰ ਬਿੰਦਾ ਪਰਿੰਗੜੀ ਵਾਲਾ ਸੀਗਾ, ਠੀਕ ਆ ਜੀ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।